ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੋ, ਜਰਸੀ ਨੇ, ਸ਼ਾਹੀ ਵਾਲਿਆ ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬੂਕਾਲਾ।
ਹਾਂ ਵੀਰੇ, ਨਾਂ ਦੱਸੀ ਆਪਦਾ।
ਮੋਬਾਈਲ ਨੰਬਰ ਆਪਣਾ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਠੀਕ ਹੈ ਜੀ।
ਜੀ।
ਤਾਂ ਹੋਰ ਸੁਣਾਓ ਵੀਰੇ, ਠੀਕ ਠਾਕ ਸਿਹਤਾਂ ਜੀ?
ਬੜੀ ਕਿਰਪਾ ਜੀ ਮਹਾਰਾਜ ਦੀ, ਬੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਿਹਰ ਆ।
ਚਲੋ ਵਧੀਆ ਵੀਰੇ।
ਹਾਂਜੀ, ਬੜੀ ਦਾਤੇ ਦੀ ਕਿਰਪਾ ਵਾ ਜੀ।
ਬਿਲਕੁਲ।
ਹਾਂਜੀ,
ਤਾਂ ਵੀਰੇ ਅੱਜ ਵੀ ਸੂਈਆਂ ਵਹਿੜਾਂ ਆ ਗਈਆਂ ਕੋਲੇ,
ਅੱਜ ਸੂਈਆਂ ਆ ਗਈਆਂ ਜੀ, ਇੱਕ ਮਗਰ ਵੱਛੀ ਆ, ਤਿੰਨਾਂ ਕੁ ਮਗਰ ਵੱਛੇ ਆ ਤੇ ਦੋ ਗੱਭਣਾਂ ਵਾ।
ਦੋ ਗੱਬਣਾ ਨੇ, ਤਾਂ ਚੰਗੇ ਰਿਕਾਰਡ ਵਾਲੀਆਂ ਤਾਂ।
ਹਾਂਜੀ ਹਾਂਜੀ, ਸੋਹਣੇ ਰਿਕਾਰਡ ਵਾਲੀਆਂ ਵੱਛੀਆਂ ਵਾ ਜੀ, ਕੋਈ ਅਠਾਰਾਂ ਉੱਨੀ ਤੋਂ ਲੈ ਕੇ ਵੀਹ ਤੱਕ ਵੀ ਚੱਲਣ ਵਾਲੀਆਂ ਵੱਛੀਆਂ ਹੈਗੀਆਂ ਆਪਣੇ ਕੋਲ।
ਠੀਕ ਹੈ ਜੀ। ਤਾਂ ਰੇਟ ਵੀਰੇ ਕਿਵੇਂ ਹਰੇਕ ਵੀਡੀਓ 'ਚ ਜਾਇਜ਼ ਹੁੰਦਾ ਆਪਣਾ, ਹਨਾ?
ਐਵੇਂ ਛੋਟੇ ਛੋਟੇ ਜਿਹੇ ਰੇਟ ਭਾਜੀ, ਅੱਗੇ ਤੁਹਾਨੂੰ ਪਤਾ ਅੱਠ ਦਸ ਪਾਈ ਦੀਆਂ ਵਾ, ਤੇ ਇੱਕ ਇਹ ਸੋਚੀਦਾ ਵਾ ਵੀ ਕਿਸੇ ਨਾਲ ਵੀਰ ਭਰਾ ਨਾਲ ਧੋਖਾ ਨਾ ਹੋਵੇ, ਆਪਣੇ ਨਾਲ ਹੋ ਗਿਆ ਆਪ ਝੱਲ ਲਓ, ਪਰ ਅਗਲੇ ਕਿਸੇ ਵੀਰ ਭਰਾ ਨਾਲ ਨਾ ਕਰੋ।
ਰੇਟ ਤੁਹਾਡੇ ਨਿੱਕੇ ਹੁੰਦੇ ਆ, ਹਨਾ? ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਤਾਂ ਇਹੋ ਹਰ ਇੱਕ ਵਪਾਰੀ ਵੀਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸੇ ਨਾਲ ਨਾ ਕਰੋ, ਆਪ ਨੇ ਨਾ ਹੋ ਜੇ ਜਰ ਲਓ।
ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਇੱਕ ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ ਜੀ, ਤਾਂ ਬਾਕੀ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਬੇਫਿਕਰ ਹੋ, ਬੇਚਿੰਤ ਹੋ ਕੇ ਆਇਓ, ਤਾਂ ਪਸ਼ੂ ਤੁਹਾਨੂੰ ਪਸੰਦ ਜ਼ਰੂਰ ਆਉਣਗੇ।
ਹਾਂਜੀ ਹਾਂਜੀ,
ਤਾਂ ਬਾਕੀ
ਮਾਲ ਫਿਰ ਜੀ ਸਾਰਾ ਹੀ ਸਿਆਲ ਵੀ ਹੰਡਾਉਣ ਵਾਲਾ ਤੇ ਗਰਮੀਆਂ ਵੀ ਹੰਡਾਉਣ ਵਾਲਾ ਵਾ,
ਬਿਲਕੁਲ, ਨਾਲੇ ਵੀਰੇ ਜੋ ਦੁੱਧ ਦੱਸਦਾ ਵੀਰਾ ਨਿਕਲਦਾ ਉਹੀ ਵੀਰੇ, ਕਿੰਨੇ ਵੀ ਪਸ਼ੂ ਇੱਥੋਂ ਜਾਂਦੇ ਆ।
ਉਹੀ ਨਿਕਲਦਾ ਭਾਜੀ। ਆਪਾਂ ਕਿਲੋ ਖੰਡ ਅਗਲੇ ਦੇ ਘਰ ਵੱਧ ਨਿਕਲੇ ਫੇਰ ਚੰਗਾ ਲੱਗਦਾ।
ਬਿਲਕੁਲ, ਹਰੇਕ ਪਸ਼ੂ ਦੀ ਬਹੁਤ ਸਿਫਤ ਹੁੰਦੀ ਆ ਵੀਰਿਓ।
ਹਾਂਜੀ,
ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਹਾਂ ਵੀਰੇ, ਪਹਿਲੇ ਨੰਬਰ ਤੇ ਆ ਗਈ ਵੈੜ, ਇਹਦੇ ਬਾਰੇ ਦੱਸ ਦੇ।
ਇਹ ਜਰਸੀ ਆ ਜੀ।
ਜਰਸੀ ਆ ਗਈ ਹੈ, ਸੂਈ ਵੀਰੇ ਤਾਜੀ?
ਹਾਂਜੀ, ਚੌਗੀ ਸੂਈ ਆ। ਹਾਂਜੀ ਹਾਂਜੀ, ਤਾਜੀ ਸੂਈ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਫੇਸ ਕੁਆਲਿਟੀ ਚੈੱਕ ਕਰ ਲਓ, ਮੋਟੀ ਅੱਖ ਆ ਗਈ, ਨਿੱਕਾ ਕੰਨ ਆ, ਪਿਓਰ ਜਰਸੀ ਆ ਗਈ ਹਨਾ।
ਆ ਜਾ ਪੁੱਤ। ਇਹ ਪਿਓਰ ਪਿਓਰ ਜਰਸੀ ਜਿਹਨੂੰ ਕਹਿੰਦੇ। ਹਾਂਜੀ
ਲੇਵਾ ਲੂਆ ਬੜਾ ਲੱਗਿਆ।
ਹਾਂਜੀ, ਬੜਾ ਤੋਹਫੇ ਲੱਗੇ ਆ।
ਵੇਖੋ ਵੀਰੇ, ਐਂ ਥੱਬੇ ਥੁੱਬੇ ਲਾਏ ਥੱਲੇ ਵੈੜ ਨੇ।
ਹਾਂਜੀ, ਇਹਨੇ ਵੱਛਾ ਪਾਇਆ ਭਾਜੀ।
ਵੀਰੇ ਬੱਚਾ ਕੀ ਪਾਲਿਆ ਨੇ? ਵੱਛਾ ਆ ਗਿਆ ਜੀ।
ਹਾਂਜੀ,
ਠੀਕ ਹੈ। ਤੇ ਵੇਖੋ ਵੀਰੇ, ਸੋਹਣੀ ਵੈੜ ਆ।
ਪਿਓਰ ਫਿਰ ਕਬੂਤਰ ਦੇ ਬੱਚੇ ਵਰਗੀ ਆ, ਘਰ ਘੁਰ ਵਾਲੇ ਨੂੰ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਵੇਚਣ ਵਾਲਿਆਂ ਨੂੰ ਵੀ ਬੜੀ ਚੰਗੀ ਆ।
ਬਿਲਕੁਲ
ਚਲੋ ਮਾਲ ਆਪਣੇ ਕੋਲ ਵੇਚਣ ਵਾਚਣ ਵਾਲੇ ਭਰਾ ਵੀ ਬੜੇ ਖੜਦੇ ਆ।
ਬਿਲਕੁਲ।
ਬਸ ਪੁੱਤ।
ਤਾਂ ਵੇਖੋ ਵੀਰੇ, ਥਣ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਚੰਗੀ ਆ। ਬਾਕੀ ਵੀਰੇ ਕਿੱਲੇ ਬੱਝੀ ਵੀ ਸੋਹਣੀ ਲੱਗਦੀ ਐਵੇਂ ਦੀ ਹਨਾ।
ਹਾਂਜੀ ਹਾਂਜੀ,
ਵੇਖੋ ਵੀਰੇ, ਥਣ ਦੀ ਕੁਆਲਿਟੀ ਲਾ ਕੇ ਤਾਂ ਚੈੱਕ ਕਰ ਲਓ, ਐ ਵਿੱਥ ਵਿੱਥ ਤੇ ਥਣ ਆ ਗਿਆ।
ਬਰੀਡ ਬੜੀ ਆ ਭਾਜੀ। ਹਾਂਜੀ, ਗਿੜ ਗਿੜ ਤੇ ਥਣ ਲੱਗਾ, ਫਿਰ ਲੇਵਾ ਵੇਖੋ ਵੀ ਕਿੱਦਾਂ ਦਾ ਲੱਗਾ ਵਾ ਮਹਾਰਾਜ ਦੀ ਕਿਰਪਾ ਨਾਲ।
ਆ ਬੱਚਾ ਪਾ ਲਿਆ ਇਹਨੇ। ਠੀਕ ਹੈ ਜੀ, ਬਹੁਤ ਚੰਗੀ ਵੈੜ ਆ ਵੀਰੇ।
ਹਾਂਜੀ,
ਤਾਂ ਵੀਰੇ ਕਿੰਨਾ ਬੋਲਾ ਹੁਣ ਇਹਦੇ ਸਟਾਰਟਿੰਗ ਆ ਦੁੱਧ?
ਇਹਦੇ ਕੋਲ ਸਟਾਰਟਿੰਗ ਹੋਊਗਾ ਹੁਣ ਚੌਦਾਂ ਕਿਲੋ।
ਚੌਦਾਂ ਕਿਲੋ।
ਹਾਂਜੀ, ਦੋ ਟਾਈਮ ਕੋਈ ਚੋਲੇ ਭਾਵੇਂ ਕੋਈ ਚਾਰ ਟਾਈਮ ਚੋਲੇ।
ਠੀਕ ਹੈ। ਬਿਲਕੁਲ
ਹਾਂਜੀ, ਗਰੰਟੀ ਤੇ ਜਾਊਗੀ ਤੇ ਤੇਰਾਂ ਕਿਲੋ ਦੀ ਤੇ ਜਾਊਗੀ, ਕਿਉਂ ਠੰਡ ਠੁੰਡਿਆ ਗਾ ਵੱਧ ਘੱਟ ਚੱਲ ਜਾਂਦਾ ਡੰਗਰ ਦਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰੇ, ਸੋਹਣੀ ਵੈੜ ਆ ਗਈ ਆ, ਪਿਓਰ ਜਰਸੀ ਆ।
ਪਿਓਰ ਜਰਸੀ ਵੇਖੋ, ਫਿਰ ਫੇਸ ਵੇਖੋ ਕਿੱਡਾ ਸੋਹਣਾ, ਮੋਟੇ ਡੇਲੇ।
ਬਿਲਕੁਲ। ਬਾਕੀ ਵੀਰੇ ਫੇਸ ਤੋਂ ਲੈ ਕੇ ਜੇ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਆ। ਵੀਰੇ ਮੁੱਲ ਇਹਦਾ ਕੀ ਕਰ ਦੇਣਾ?
ਹਾਂਜੀ, ਮੁੱਲ ਜੀ ਲੋਕ ਤਾਂ ਪੈਂਹਠ ਸੱਤਰ ਹਜ਼ਾਰ ਇਹੋ ਜਿਹਾ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ, ਦੇ ਦਈਏ ਪਚਵੰਜਾ ਦੀ।
ਪਚਵੰਜਾ ਦੀ ਠੀਕ ਆ, ਕਰ ਦਿਓ ਵਿੱਚੋਂ ਛੋਟ ਛੱਪ।
ਹਾਂਜੀ, ਕਰਾ ਲਓ ਮਾਨ, ਤੁਸੀਂ ਕਰਾ ਲਓ, ਖੁੱਲਾ ਕਰਾ ਲਓ, ਐਡੀ ਨਹੀਂ ਕੋਈ ਗੱਲ। ਮਹਾਰਾਜ ਨੇ ਦਿੱਤੇ ਆ, ਅਸੀਂ ਹਜ਼ਾਰ ਦੋ ਹਜ਼ਾਰ ਵਾਲੇ ਆ, ਅਸੀਂ ਪੰਜ ਦਸ ਹਜ਼ਾਰ ਲੈਣ ਵਾਲੇ ਨਹੀਂ ਗੇ।
ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ। ਨਹੀਂ, ਰੇਟ ਤੁਹਾਡਾ ਜਾਇਜ਼ ਆ।
ਕਰਾ ਲਾ ਕੁਲਜਿੰਦਰ ਭਾ ਜਿੱਦਾਂ ਚੱਲ।
ਚਲ ਤਿੰਨ ਛੱਡ ਦੇ ਵੀਰੇ ਵਿੱਚੋਂ।
ਤਿੰਨ ਕਾ ਤੋਂ ਛੱਡਣਾ, ਆਪਾਂ ਦਈਏ ਦੋ ਘੜ ਪੰਜਾਹ ਦੀ, ਅੜਤਾਲੀ ਦੀ, ਅੜਤਾਲੀ ਤੋਂ ਵੀ ਮਾਣ ਹੋ ਜਾਊਗਾ।
ਅੜਤਾਲੀ ਦੀ, ਕੀ ਬਾਤ ਹੈ। ਉਹ ਚੋਂ ਮਾਨਤਾਨ ਹੋ ਜੂ
ਛਿਆਲੀ ਦੀ ਦੇਣੀ ਆ, ਛਿਆਲੀ ਦੀ ਦੇਣੀ, ਚੌਦਾਂ ਕਿਲੋ ਮਿਣ ਕੇ ਦਊਂ ਘਰੋਂ।
ਛਿਆਲੀ ਹਜ਼ਾਰ ਦੀ। ਤਾਂ ਵੇਖੋ ਵੀਰੇ, ਉਹ ਚੰਗੀ ਵੈੜ ਆ ਗਈ ਆ ਛਿਆਲੀ ਹਜ਼ਾਰ ਦੀ, ਵੀਰ ਕਹਿੰਦਾ ਹੋ ਜੂ। ਜਰਸੀ ਵੈੜ ਆ, ਥਣ ਸਪੈਸ਼ਲ ਆ, ਗੁਲਾਬੀ ਥਣ ਆ ਗਿਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ ਹਨਾ ਵੀਰੇ।
ਬਹੁਤ ਸੋਹਣੀ ਆ ਜੀ, ਜਿਹੜਾ ਵੀ ਆਊਗਾ ਵੀਰ ਭਰਾ ਛੱਡ ਕੇ ਨਾ ਜਾਊਗਾ, ਇਹ ਭਾਅ ਨਹੀਂ ਇੱਕ ਬਾਰੋਂ ਮਿਲਣਾ।
ਛੱਡ ਕੇ ਨਹੀਂ ਜਾਂਦਾ। ਬਿਲਕੁਲ ਵੀਰੇ,
ਆਪਾਂ ਤੇ ਇਹੋ ਕਹਿੰਦੇ ਆ ਵੀ ਕਿਸੇ ਨਾਲ ਦਗਾਬਾਜੀ ਨਾ ਹੋਵੇ ਤੇ ਸੋਹਣਾ ਡੰਗਰ ਹੋਵੇ ਤੇ ਚਲੋ ਅਗਲਾ ਸਿਫਤ ਕਰੇ, ਕੋਈ ਕਿਸੇ ਦੇ ਘਰ ਪਹੁੰਚੇ ਤੇ।
ਬਿਲਕੁਲ ਵੀਰੇ ਬਿਲਕੁਲ। ਬਾਕੀ ਕੋਈ ਫੋਨ ਲਾ ਲੇ, ਛੋਟ ਛੱਪਾ ਹੋ ਜੂ ਹਨਾ।
ਹਾਂਜੀ, ਇਹ ਤੇ ਹਾਂਜੀ ਹੋ ਜਾਊਗਾ, ਕੋਈ ਗੱਲ ਨਹੀਂ ਭਾਜੀ, ਮਾਨ ਤਾਨ ਪੂਰਾ ਕਰਾਂਗੇ।
ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਇਹਨੇ।
ਇਹਦੀ ਵੱਛੀ ਆ ਗਈ ਜੀ ਮਗਰ।
ਇਹਦੀ ਵੱਛੀ ਹੈ ਮਗਰ, ਇਹ
ਹਾਂਜੀ, ਇਹਦੇ ਮਗਰ ਵੱਛੀ ਆ, ਕ੍ਰੋਸ ਵੈੜ ਆ।
ਵੱਛੀ ਚੰਗੇ ਸੀਮਨ ਦੀ ਪਾਲੀ ਹਨਾ।
ਹਾਂਜੀ, ਇਹ ਜਰਸੀ ਕ੍ਰੋਸ ਵੱਡੀ ਵੱਛੀ ਆ।
ਤਾਂ ਵੇਖੋ ਵੀਰੇ, ਕ੍ਰੋਸਪਨ ਵੈੜ ਆ ਗਈ ਆ। ਹੱਲੇ ਵਾਲੂ ਇਹਨੂੰ ਬੜਾ ਤਲੱਲੇਦਾਰ ਲੱਗਿਆ।
ਤੇ ਲਈ ਦੀਆਂ ਉਹ ਭਾਜੀ ਲੇਵੇ ਵਾਲੀਆਂ ਆਪਾਂ।
ਲੇਵੇ ਵਾਲੀਆਂ ਹਨਾ, ਦੁੱਧ ਵਾਲੀਆਂ ਵੈੜਾਂ ਲਿਆਉਂਦਾ ਵੀਰਾ।
ਹਾਂਜੀ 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 ਲਓ ਦੁੱਧ ਵਾਲੀਆਂ ਤੇ ਅਗਲੇ ਨੂੰ ਨਾ ਕੋਈ ਤਰਾਜ਼ਗੀ ਹੋਵੇ,
ਬਿਲਕੁਲ ਬਿਲਕੁਲ,
ਫਿਰ ਜਾਨਦਾਰ ਵੱਛੀਆਂ ਵਾ।
ਜਾਨਦਾਰ।
ਹਾਂਜੀ
ਤਾਂ ਵੇਖੋ ਵੀਰੋ, ਚੰਗੀ ਵੈੜ ਮਗਰੇ ਵੱਛੀ ਆ ਗਈ ਆ।
ਹਾਂਜੀ ਹਾਂਜੀ
ਤਾਂ ਇਹ ਵੀ ਵੱਡੇ ਪੱਲੇ ਚ ਆ ਵੀਰੇ। ਫੈਟ ਫੂੰਡ ਵੀ ਇਹਦੀ ਚੰਗੀ ਆ ਜੂ ਹਨਾ।
ਇਹ ਛੇ ਜ਼ੀਰੋ ਵਾਲੀ ਹੈ ਜੀ।
ਛੇ ਜ਼ੀਰੋ ਵਾਲੀ ਆ, ਬਿਲਕੁਲ ਬਿਲਕੁਲ।
ਹਾਂਜੀ, ਪੂਰੀ ਛੇ ਜ਼ੀਰੋ ਵਾਲੀ ਆ, ਮੈਂ ਕਢਾ ਕੇ ਕੋਈ ਫੋਨ ਕਰੇ।
ਤਾਂ ਵੇਖੋ ਵੀਰੇ, ਕਿਸੇ ਵੀਰੇ ਨੇ ਵੈੜ ਲੱਲੀ, ਮੱਝ ਲੱਲੀ, ਇੱਕ ਬਰਾਬਰ ਆ।
ਇੱਕ ਬਰਾਬਰ ਹੈ ਭਾਜੀ, ਇੱਕ ਬਰਾਬਰ।
ਬਿਲਕੁਲ, ਫੈਟ ਚੰਗੀ ਆਉਣੀ ਆ।
ਹਾਂਜੀ,
ਤਾਂ ਬਾਕੀ ਵੀਰੇ ਥਣ ਦੀ ਗੱਲ ਕਰੀਏ, ਇਹਦਾ ਵੀ ਨੋਕ ਵਾਲਾ ਥਣ ਆ ਗਿਆ।
ਦੋਹਰਾ ਥਣ ਲੱਗਾ, ਨੋਕ ਵਾਲਾ ਮੁੱਠੀਦਾਰ ਥਣ, ਚਵਾਪ ਸੋਹਣਾ।
ਕਿਆ ਬਾਤ, ਬਹੁਤ ਚੰਗੀ
ਫੇਰ ਵੱਛੀ ਵਿਖਾਲ ਕੁਲਜਿੰਦਰ ਸਿੰਘ ਸਾਂਭੀ ਬੰਦਿਆਂ ਨੇ।
ਵੱਛੀ, ਚੰਗੇ ਸੀਮਨ ਦੀ ਹੈ ਹਨਾ।
ਆ ਵੇ ਵੱਛੀ ਸਾਂਭੀ, ਫਿਰ ਆਉਂਦਿਆਂ ਨੂੰ ਦੋ ਗਾਵਾਂ ਹੋ ਜਾਣੀਆਂ ਵਾ, ਇੱਕ ਨਹੀਂ ਰਹਿਣੀ।
ਕਿਆ ਬਾਤ ਹੈ ਜੀ। ਹੋਏ ਨਹੀਂ, ਬਿਲਕੁਲ ਵੀਰੇ ਬਿਲਕੁਲ, ਮੰਨਣ ਯੋਗ ਆ।
ਹਾਂਜੀ, ਕੋਈ ਸਾਂਭਣ ਵਾਲਾ ਲੈ ਗਿਆ ਨਾ।
ਬਾਕੀ ਵੀਰੇ ਦੁੱਧ ਵਾਲੀਆਂ ਨਾੜਾਂ ਨੂੜਾਂ ਚੈੱਕ ਕਰ ਲਓ, ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ।
ਹਾਂਜੀ, ਇਹ ਜਿਹੜੀ ਮਾਤਾ ਕੋਲ ਲਈ ਆ, ਉਹਨੇ ਬੁਰਕੀਆਂ ਨਾਲ ਪਾ ਲਈ, ਉਹਨੇ ਵੀਡੀਓ ਸਾਡੀ ਵੇਖਣੀ ਆ।
ਥਣ ਨੋਕ ਵਾਲਾ।
ਚਲੋ ਵੀਡੀਓ ਤੇ ਉਹਨੇ ਸਾਨੂੰ ਫੋਨ ਕਰਕੇ ਦਿੱਤੀ ਆ ਤੇ ਉਹ ਆਂਦੀ ਵੀ ਮੈਂ ਬੁਰਕੀਆਂ ਨਾਲ ਪਾ ਲਈ, ਮਗਰ ਵੱਛੀ ਵੇਖ ਲਓ ਵੀ ਕਿੱਡੀ ਬਰੀਡ ਦੀ ਸਾਂਭੀ ਆ।
ਬਿਲਕੁਲ। ਨਹੀਂ ਵੱਛੀ ਕਾਫੀ ਦੁੱਧ ਛੱਡਿਆ ਇਹਨੂੰ ਥੱਲੇ ਹਨਾ।
ਹਾਂਜੀ, ਕਾਫੀ ਅੜਿਆ ਹੁੰਦੀ, ਦੋ ਥਾਂ ਚੋਂਦੇ ਆਂਦੀ, ਦੋ ਜਣੇ ਅਸੀਂ ਘਰ ਤੇ ਬਾਕੀ ਜਿੰਨਾ ਇਹਨੇ ਪੀ ਲਿਆ ਇਹਨੇ ਪੀ ਲਿਆ।
ਅੱਛਾ ਜੀ, ਕਿਆ ਬਾਤ ਹੈ ਜੀ, ਚੰਗੀ ਵੈੜ ਆ ਗਈ ਵੀਰੇ।
ਹਾਂਜੀ, ਤੇ ਅਸੀਂ ਤੇ ਚਲੋ ਇੱਕੋ ਥਾਂ ਨਹੀਂ ਛੱਡਿਆ, ਅਸੀਂ ਤੇ ਆਪਣਾ ਮਿਹਨਤੀ ਕਰਨੀ ਹੁੰਦੀ ਆ ਵੀ ਕਿਸੇ ਨੂੰ ਦੱਸ ਕੇ ਦੇਣੀ ਆ ਹਨਾ, ਵੀ ਦੱਸਣਾ ਵਾ ਵੀ ਇੰਨਾ ਹੈਗਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ, ਕਿਹਨੂੰ ਦੱਸਣਾ ਹੁੰਦਾ ਵੀਰੇ ਨੂੰ ਵੀ ਆਹ ਦੁੱਧ ਆ। ਬਿਲਕੁਲ।
ਹਾਂਜੀ, ਹੁਣ ਇਹਦੇ ਕੋਲ ਚੌਦਾਂ ਕਿਲੋ ਹਾਜ਼ਰ ਹੋਊਗਾ।
ਤਾਂ ਹੁਣ ਵੀਰੇ ਕਿੰਨਾ ਆ ਗਿਆ ਦੁੱਧ ਇਹਦਾ? ਚੌਦਾਂ ਕਿਲੋ, ਠੀਕ ਆ।
ਹਾਂਜੀ, ਹਾਜ਼ਰ ਹੋਊਗਾ।
ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਹਾਂਜੀ, ਮੁੱਲ ਇਹਦਾ ਕਰ ਲਈਏ ਬਾਹਰ ਤੇ ਜਾਂ ਮੁੱਲ ਵੇਖੀਏ ਤੇ ਸੱਠ ਪੈਂਹਠ ਹਜ਼ਾਰ ਕਰਦੇ ਆ, ਜਾਂਦੀ ਆ ਪਚਵੰਜਾ ਦੀ।
ਬਿਲਕੁਲ। ਦੋ ਛੱਡ ਦੇ ਵੀਰੇ, ਤਰਵੰਜਾ ਦੀ। ਹਾਂ ਨਾ,
ਜਾਣ ਦੋ ਤੁਸੀਂ ਅੜਤਾਲੀ ਦੀ ਜਾਣ ਦੋ।
ਇਹ ਵੀ ਅਠਤਾਲੀ ਦੀ,
ਹਾਂ, ਅੜਤਾਲੀ ਦੀ ਜਾਣ ਦੋ। ਹਾਂ ਨਾ, ਜਿਹੜੀ ਆ ਸੰਤਾਲੀ ਦੀ ਵੱਛੀ ਦੇਣੀ ਆ, ਸੰਤਾਲੀ ਦੀ ਦੇਣੀ ਆ।
ਸੰਤਾਲੀ ਦੀ।
ਇਹ ਭਾਅ ਕੁਲਜਿੰਦਰ ਸਿੰਘ ਬਾਹਰੋਂ ਨਹੀਂ ਮਿਲਣੇ, ਕੋਈ ਕਹਿ ਦੇ ਵੱਛੀ ਮਿਲ ਜੂਗੀ।
ਨਹੀਂ ਨਹੀਂ, ਇਹ ਵੀਰੇ ਇਥੋਂ ਖਿਲਚੀਆਂ ਤੋਂ ਮਿਲਨੇ ਰੇਟ ਇਹ। ਤਾਂ ਵੇਖੋ ਵੀਰੇ, ਉਹ ਟੋਪ ਕਲਾਸ ਵੈੜ ਆ, ਥਣ ਸਪੈਸ਼ਲ ਲੱਗਿਆ, ਲੇਵਾ ਵੀ ਸੋਹਣਾ ਲੱਗਿਆ।
ਟੌਪ ਕਲਾਸ, ਪੂਰਾ ਦੋਹਰਾ ਥਣ, ਫਿਕਸ ਬਹਾਨਾ, ਸਾਰਿਆਂ ਨੂੰ ਫਿਕਸ ਬਹਾਨੇ ਵਾਲੀਆਂ।
ਬਿਲਕੁਲ, ਬੱਚਾ ਵੀ ਚੰਗੇ ਸੀਮਨ ਦਾ।
ਹਾਂਜੀ, ਬੱਚਾ ਵੀ ਮਗਰ ਸੋਹਣਾ ਪਾਇਆ।
ਇਹ ਵੀਰੇ ਹਾਂ ਨਾ ਹੋ ਗਈ ਹੁਣ
ਹੁਣ ਨਾ ਹਾਂ ਨਾ ਹੀ ਚਾ ਤੂੰ ਕਹਿੰਦਾ ਛਿਆਲੀ ਦੀ ਦੇਤੀ, ਛਿਆਲੀ ਦੀ ਦੇਣੀ ਆ ਵੱਛੀ।
ਛਿਆਲੀ ਹਜ਼ਾਰ ਦੀ। ਤਾਂ ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ।
ਹਾਂਜੀ,
ਸੋਹਣੀ ਵੈੜ ਆ, ਖੁੱਲੇ ਲੇਵੇ ਦੀ ਮਾਲਕ ਆ, ਚੌਦਾਂ ਲੀਟਰ ਦੁੱਧ ਆ ਗਿਆ।
ਜਿਹੜਾ ਵੀ ਇੱਥੇ ਆ ਗਿਆ ਵੇਖ ਕੇ ਹੱਡੀ ਹੁੱਡੀ ਵੱਛੀ ਦੀ, ਵੱਛੀ ਵੇਖ ਕੇ ਮਗਰ ਉਹਨੇ ਛੱਡਣੀ ਨਹੀਂ, ਉਹਨੇ ਆਣਾ ਭਾ ਕਿਹੜਾ ਪਾਇਆ ਵਾ।
ਬਿਲਕੁਲ ਬਿਲਕੁਲ। ਨਹੀਂ, ਰੇਟ ਸੋਹਣਾ ਵੀਰੇ।
ਪਹਿਲੇ ਫੋਨ ਤੇ ਵਿਕਣ ਵਾਲੀਆਂ ਮੱਛੀਆਂ ਵਾ।
ਨਹੀਂ ਨਹੀਂ, ਤਾਂ ਵੇਖੋ ਵੀਰੇ, ਕੋਈ ਪਚਵੰਜਾ ਸੱਠ ਵਾਲਾ ਰੇਟ ਨਹੀਂ, ਰੇਟ ਜਮਾਂ ਜਾਇਜ਼ ਆ।
ਹਾਂਜੀ ਹਾਂਜੀ,
ਫੋਨ ਜ਼ਰੂਰ ਲਾਇਓ ਵੀਰ ਨੂੰ, ਭਾਵੇਂ ਕੋਈ ਜੋੜਾ ਹੀ ਪਾ ਲਿਓ ਵੀਰੇ, ਜੋੜੇ 'ਚੋਂ ਮਾਨਤਾਨ ਹੋ ਜਿਓ।
ਭਾਵੇਂ ਕੋਈ ਜੋੜਾ ਹੀ ਪਾਲੇ, ਇਹ ਵੀ ਆਪਾਂ ਸੰਤਾਲੀ ਗਈ, ਇਹ ਵੀ ਛਿਆਲੀ ਦੀ ਜਾਣ ਦਾਂਗੇ ਜਾਂ ਕੋਈ ਜੋੜਾ ਹੀ ਲਊ ਤੇ।
ਠੀਕ ਹੈ ਜੀ। ਇਹ ਵੀ ਛਿਆਲੀ ਦੀ ਜਾਣ ਦਿਓ, ਜੋੜੇ 'ਚ ਕਰ ਦਿਓ ਮਾਨਤਾਨ ਵੀਰੇ।
ਹਾਂਜੀ, ਜੋੜੇ ਜੋ ਮਾਨ ਤਾਨ ਕਰ ਦਾਂਗੇ ਖੁੱਲਾ, ਕੋਈ ਵੀਰ ਭਰਾ ਆਣ ਕੇ ਵੇਖੇ ਵੱਛੀਆਂ ਇੱਥੇ, ਸੋਹਣੀਆਂ ਤਸਵੀਰ ਵਾਲੀਆਂ ਵੱਛੀਆਂ।
ਬਿਲਕੁਲ
ਹਾਂਜੀ,
ਸੋਹਣੀਆਂ ਵੈੜਾਂ ਵੀਰੇ। ਤਾਂ ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ ਵੈੜ
ਇਹ ਜੀ ਆ ਗਈ ਮਿਨੀ ਚਿੱਟੇ ਸਿੰਗਾਂ ਵਾਲੀ।
ਮੀਣੀ, ਚਿੱਟੇ ਸਿੰਗ ਦੀ ਮੀਣੀ ਵੈੜ ਆ ਗਈ ਹਨਾ, ਕਰਮਾਂ ਵਾਲੀ ਮੰਨੀ ਜਾਂਦੀ ਆ।
ਹਾਂਜੀ, ਚਿੱਟੇ ਸਿੰਗ ਦੀ ਮਿਨੀ ਵੈੜ, ਥੋੜਾ ਜਿਹਾ ਹਾਂਜੀ ਕਰਮਾਂ ਵਾਲੀ ਹੁੰਦੀ ਆ।
ਬਿਲਕੁਲ।
ਉਹ ਕਹਿੰਦੇ ਵੀ ਸਾਡੇ ਘਰ ਜੋ ਆਈ ਇਹਨੇ ਸਾਰਾ ਕੁਝ ਪਰਿਵਾਰ ਨੂੰ ਰਜਾਇਆ ਵਾ।
ਅੱਛਾ ਜੀ, ਨਹੀਂ ਚੰਗੀ ਵੈੜ ਹੈ ਵੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ
ਉਹਦਾ ਲੇਵਾ ਬੜਾ ਲੱਗਿਆ, ਲੱਖ ਵਾਲੀ ਗਾਂ ਵਾਂਗੂ ਲੇਵਾ ਲੱਗਿਆ ਹਨਾ।
ਹਾਂਜੀ, ਇਹ ਭਾਵੇਂ ਥੋੜੀ ਜਿਹੀ ਹਾਂਜੀ ਸਾਂਭੀ ਨਹੀਂ ਭਾਜੀ, ਸਾਂਭੀ ਨਹੀਂ, ਪਰ ਆ ਸੇਵਾ ਘੱਟ ਕੀਤੀ ਆ।
ਥੋੜੀ ਸਾਂਭੀ ਨਹੀਂ ਕਿਸੇ ਵੀਰ ਨੇ ਭਾਵੇਂ ਕਿ ਹਨਾ, ਲੈਣਾ ਤਾਂ ਬੜਾ ਦਿੱਤਾ ਹੋਊਗਾ, ਪਰ ਇਹਦੀ ਸੇਵਾ ਘੱਟ ਕੀਤੀ ਗਈ ਵੀਰ ਨੇ ਹਨਾ।
ਉਹ ਲੈਣਾ ਵੇਂਦੇ ਰਹੇ ਨਾ, ਉਹ ਲੈਣਾ ਵੇਂਦੇ ਰਹੇ, ਗਾਂ ਵੇਖਿਆ ਨਹੀਂ ਵਿਚਾਰੀ ਵੱਲ।
ਬਿਲਕੁਲ।
ਹੈਂ,
ਤੇ ਵੇਖੋ ਵੀਰੇ, ਚਿੱਟਾ ਸਿੰਗ ਆ ਗਿਆ, ਕਰੋਸ ਆ ਗਈ ਹਨਾ।
ਜਰਸੀ ਕ੍ਰੋਸ ਹੈ, ਵੱਡੀ ਜਰਸੀ ਪੂਰੀ।
ਐ ਥੱਲੇ ਥੱਬੇ ਸੁੱਬੇ ਪੰਡਾਂ ਹੀ ਪਾਈਆਂ।
ਹਾਂਜੀ, ਪੰਡਾ ਹੀ ਪੰਡਾ ਭਾਜੀ, ਜਿਆਦਾ ਦੁੱਧ ਜਾਣੀ ਉਹ ਦੋਵਾਂ ਗਾਈਆਂ ਜਿੰਨਾ।
ਬਿਲਕੁਲ।
ਹਾਂਜੀ, ਦੋਵਾਂ ਗਾਵਾਂ ਜਿੰਨਾ ਦੁੱਧ ਆ ਇਹਦੇ ਥੱਲੇ।
ਬੱਚਾ ਕੀ ਵੀਰੇ ਇਹਦਾ?
ਇਹਦਾ ਵੱਛਾ ਭਾਜੀ ਆ ਉਹ ਅੰਦਰ ਵੱਜਾ ਕਾਲਾ ਗੱਭਣ ਗਾਂ ਗਾੜੀ ਵੱਜਾ, ਉਹ ਮੁੰਡੇ ਨੇ ਬਾਹਰ ਨਹੀਂ ਕੱਢਿਆ।
ਵੇਖੋ ਵੀਰੇ, ਥਣ ਵੇਖੋ, ਐ ਪੇਪਾ ਪੂਪਾ ਇਹਨੂੰ ਵੀ ਚੰਗੀਆਂ ਲੱਗੀਆਂ, ਥਣ ਨੋਕ ਵਾਲਾ।
ਹਾਂਜੀ, ਥਾਂ ਥੂਣ ਬੜਾ ਲੱਗਾ, ਫਿਰ ਫਿਰ ਠੰਡੀ ਧੀਰੀ ਆ, ਇਹ ਨਹੀਂਗਾ ਵੀ ਕੋਈ ਇਹਨੂੰ ਫਿਰ ਆਹ ਵਿਖਾਲ ਵੀ ਥੱਲਿਓਂ ਕੀ ਚੀਜ਼ਾਂ ਬੰਨੀ ਫਿਰਦੀ।
ਬਿਲਕੁਲ ਚੰਗੀ ਆ ਗਈ ਵੀਰੇ।
ਪੈਂਹਠ ਹਜ਼ਾਰ ਵਾਲੀ ਗਾਂ ਵਾਲਾ ਚੱਡਾ ਲਈ ਫਿਰਦੀ ਹੈ।
ਬਿਲਕੁਲ ਬਿਲਕੁਲ। ਵੀਰੇ ਹੁਣ ਕੀ ਮੁੱਲ ਕਰ ਲੈਣਾ ਇਹਦਾ?
ਮੁੱਲ ਦੇ ਦਈਏ ਪੰਤਾਲੀ ਦੀ,
ਜੈ ਦੋ ਛੱਡੋ, ਤਿੰਨ ਹੀ ਛੱਡੋ ਵੀਰੇ, ਬਤਾਲੀ ਦੀ ਹੁੰਦੀ।
ਉੱਪਰਲਾ ਪੰਜ ਹੀ ਛੱਡ ਗਏ ਆ, ਚਾਲੀ ਦੀ ਦਈਏ, ਦੋ ਘੱਟ ਚਾਲੀ ਦੀ ਦੇਣੀ ਆ, ਇਹ ਵੀ ਅਠੱਤੀ ਦੀ ਦੇਣੀ ਆ।
ਅੱਛਾ ਜੀ, ਅਠੱਤੀ ਹਜ਼ਾਰ ਦੀ। ਕਿਆ ਬਾਤ ਹੈ ਜੀ। ਵੇਖੋ ਵੀਰੇ, ਅਠੱਤੀ ਹਜ਼ਾਰ ਦੀ ਨਹੀਂ ਜਾਇਜ਼ ਹੈ ਵੀਰੇ।
ਹੈ ਇਹ ਭਾਵਾ ਤੇ ਦੁੱਧ ਚਾ ਪੁੱਛੇ, ਦੁੱਧ ਪੁੱਛੇ ਨਾ ਚਾਹੇ ਕੋਈ, ਭਾਵੇਂ ਕੋਈ ਚਾਰ ਡੰਗ ਪੰਜ ਡੰਗ ਚੋਲੇ, ਸਤਾਰਾਂ ਕਿਲੋ ਕੰਡੇ ਵਾਲਾ ਦੁੱਧ ਆ, ਮਿੰਤੀ ਵਾਲਾ ਹੁਣ ਸਤਾਰਾਂ ਕਿਲੋ।
ਸਾਰਾ ਸਿਆਲ ਕੋਈ ਵੀਰਾ ਚੋਕੇ ਫੇਰ ਇਹਨੂੰ ਭਾਵੇਂ ਵੇਚ ਲੈ ਹਨਾ। ਹਾਂਜੀ, ਕਿਆ ਬਾਤ ਹੈ। ਹੁਣ ਸਤਾਰਾਂ ਲੀਟਰ ਆ, ਅਠੱਤੀ ਹਜ਼ਾਰ ਦੀ।
ਚਾਹ ਰਹਿ ਗਈ ਚਾਰ ਦਿਨ ਤੇ ਫੇਰ ਇਹਦੇ ਕੋਲ ਵੀਹ ਕਿਲੋ ਹੀ ਚੋ ਕੇ ਦਵਾਂਗੇ, ਫਿਰ ਅਗਲੀ ਵੀਡੀਓ ਪਾਵਾਂ ਪੰਜਾਹ ਦੀ।
ਬਿਲਕੁਲ ਵੀਰੇ, ਹਾਂ ਅਠੱਤੀ ਹਜ਼ਾਰ ਦੀ।
ਉਹ ਅੱਜ ਦਾ ਮੁੱਲ ਆ ਜਿਹੜੀ ਆਈ ਦਾ,
ਚਲੋ ਥੋੜਾ ਰੁੱਖਾ ਪਾਨਾ ਕੋਈ ਵੀਰਾ ਸਾਂਭ ਲੂ ਨਾ, ਤਾਂ ਵੀਰੇ ਸਿਆਲ ਸਿਆਲ ਚ ਇਹ ਆ ਕਿ ਚੋਗੇ ਫਿਰ ਚੰਗੀ ਰਕਮ ਦੀ ਵਿਕਣ ਵਾਲੀ ਹੈ ਹਨਾ।
ਥੋੜਾ ਰੁੱਖਾ ਪਾਉਂਦੇ ਆ। ਹਾਂਜੀ, ਫਿਰ ਚਾਰੂ ਚੂਰੂ ਬੜੀ ਵੇਖੋ, ਤੂੜੀ ਤਾੜੀ ਜੋ ਦਾ ਆਉਂਦਾ ਲਵੇਟੀ ਜਾਂਦੀ ਆ, ਇਹ ਨਹੀਂ ਵੀ ਚਮਕਾਰੂ ਆ, ਪਰ ਸਾਂਭਣ ਵਾਲਾ ਥੋੜਾ ਜਿਹਾ ਹੈ ਨਹੀਂ ਬੰਦਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਹਾਂ ਥੋੜੀ ਸੇਵਾ ਖੁਣੋਂ ਫਿਰ ਥੋੜੇ ਰੁੱਖੀ ਰਹਿ ਗਈ ਹਨਾ।
ਹਾਂਜੀ ਹਾਂਜੀ ਭਾਜੀ, ਅਠੱਤੀ ਹਜ਼ਾਰ ਦੀ ਭਾਜੀ, ਉਹ ਚੋਂ ਪੰਜ ਸੌ ਛੋੜ ਆ, ਸਾਢੇ ਸੈਂਤੀ ਦੀ।
ਹੁਣ ਹਾਂ ਨਾ ਅਠੱਤੀ ਹਜ਼ਾਰ ਦੀ ਵੀਰੇ, ਸਾਢੇ ਸੈਂਤੀ ਦੀ। ਕਿਆ ਬਾਤ ਹੈ ਯਾਰ, ਤਾਂ ਮੇਲਾ ਲੁੱਟਣ ਵਾਲੀ ਗੱਲ ਆ ਵੀਰੇ, ਰੇਟ ਜਾਇਜ਼ ਆ।
ਵੇਖੀ ਕੁਲਜਿੰਦਰ ਸਿਆਂ ਭਾ ਹੁਣ ਕਿਹੜੇ ਮਿਲਦੇ ਆ, ਇਹ ਭਾ ਮਿਲ ਜਾਣੇ।
ਹਾਂ ਵੀਰੇ, ਗਾੜੀ ਆ ਗਈ।
ਇਹ ਗੱਭਣ ਆ ਗਈ ਕੁਲਜਿੰਦਰ ਸਿਆਂ, ਇਹਨੇ ਦਿਨ ਦਸ ਕੁ ਲੈ ਜਾਣੇ ਆ।
ਇਹ ਗੱਭਣ ਕਿੰਨਾ ਟਾਈਮ ਫੜਦੀ ਵੀਰੇ? ਦਿਨ ਦੱਸ ਲੈ ਜੂ।
ਹਾਂ, ਇਹ ਮਾੜਾ ਜਿਹਾ ਨਾ ਪੱਕੇ ਦਾ ਮਨਾਉਂਦੀ ਆ, ਮਾੜਾ ਜਿਹਾ ਪੈਰ ਦੱਬਦੀ ਮਗਰਲਾ।
ਹੈਂ ਨਿੱਘਾ ਨਿੱਘਾ ਕੰਨ ਆ ਗਿਆ ਵੀਰੇ ਇਹਦਾ, ਚੈੱਕ ਕਰ ਲਓ।
ਹਾਂਜੀ, ਇਹਦਾ ਨਹੁੰ ਵਢਾਉਣਾ ਪੈਣਾ ਥੋੜਾ ਜਿਹਾ, ਵਢਾ ਦਿੰਨੇ ਆ।
ਅੱਛਾ ਨੌ ਅੱਠ ਦਾ ਹੋਣਾ ਇਹਦਾ।
ਹਾਂਜੀ, ਮਾੜਾ ਜਿਹਾ ਨਹੁੰ ਚੜਦਾ
ਠੀਕ ਆ, ਬਿਲਕੁਲ ਪੱਕੇ ਥਾਂ ਤੇ ਜ਼ਿਆਦਾ ਦੱਬਦੀ ਹਨਾ।
ਆ, ਪੱਕੇ ਥਾਂ ਤੇ ਰਹੀ ਆ ਨਾ, ਪੱਕੇ ਥਾਂ।
ਕੁਝ ਨੌ ਵਧੀਆ ਹੋਣਾ ਨਾ ਇਹਦਾ।
ਹਾਂਜੀ, ਉਦਾਂ ਨਹੀਂ ਕੋਈ ਵੀ ਪੱਕੀ ਨਾ ਹੋਊਗੀ।
ਐਨ ਘੁਮਾ ਲਓ ਵੀਰੇ। ਹਾਂ ਆ ਨੌ ਨੌ ਚੜਿਆ, ਨੌ ਤੇ ਨੌ ਆ, ਨੌ ਤੇ ਨੌ ਚੜਿਆ ਆ, ਨੌ ਤਾਂ ਚੜਿਆ ਹਨਾ।
ਆਵੇ ਮਾੜਾ ਜਿਹਾ ਨਹੁੰ ਵਿਖਾ ਲਿਆ, ਆਵੇ ਨਹੁੰ ਵਧਿਆ ਮਾੜਾ ਜਿਹਾ, ਆਹ ਜਿਹੜਾ ਨਹੁੰ ਆ ਨਾ ਮਾੜਾ ਜਿਹਾ, ਇਹ ਲਵਾਉਣਾ ਪੈਣਾ ਮਾੜਾ ਜਿਹਾ, ਇਹ ਲਵਾਉਣਾ। ਮੈਂ ਬੰਦੇ ਨੂੰ ਫੋਨ ਕੀਤਾ ਸੀ, ਉਹਦੇ ਕੋਲ ਟਾਈਮ ਨਹੀਂ ਲੱਗਾ, ਉਹਦਾ ਜਾਨਦਾਰ ਆ।
ਹਾਂਜੀ ਹਾਂ ਜਾਨਦਾਰ ਹੈ।
ਹਾਂਜੀ,
ਇਹ ਲਵਾਈ ਛੱਡਿਓ ਹਨਾ।
ਹਾਂਜੀ, ਇਹ ਲਵਾ ਕੇ ਦਵਾਂਗੇ, ਐਨ ਸਿੱਧੀ ਤੋੜ ਕੇ ਦਵਾਂਗੇ।
ਹਾਂ, ਕਹਿੰਦੇ ਇਹਨੂੰ ਵੀਡੀਓ ਅਪਲੋਡ ਹੋਣੀ ਆ, ਤੁਸੀਂ ਉਹਨਾਂ ਚਿਰ ਇਹਦਾ ਨੋ ਇਹਦਾ ਕਰਾ ਹੀ ਦਿਓ ਸਹੀ।
ਹਾਂਜੀ, ਇਹ ਅੱਜ ਨਾ ਬੰਦੇ ਦਾ ਟਾਈਮ ਨਹੀਂ ਲੱਗਾ, ਮੈਂ ਫੋਨ ਤੇ ਕੀਤਾ ਹੈ ਕੁਲਜਿੰਦਰ ਸਿੰਘ ਸਵੇਰ ਦਾ ਹੀ, ਉਹ ਬੰਦੇ ਦਾ ਟਾਈਮ ਨਹੀਂ ਲੱਗਾ।
ਠੀਕ ਹੈ ਜੀ। ਹਾਂਜੀ,
ਇਹ ਵੀ ਜਰਸੀ ਓ, ਇਹ ਵੀ ਜਰਸੀ ਬਣੂ ਬੜੀ, ਬੰਨ ਲੋ ਲੇਖੇ ਤੋੜ ਜੂਗੀ, ਫੇਰ ਸੋਹਣਾ ਵਾ, ਪਲੀ ਜੁਲੀ ਆ, ਨੌ ਵਢਾ ਕੇ ਘੱਲਾਂਗੇ ਅਗਲੇ ਦੇ ਘਰ, ਐਨ ਸਿੱਧੀ ਤੁਰੂਗੀ ਤੇ ਇੱਥੋਂ ਲੈ ਜਾਊਗਾ, ਨਾ ਤੁਰੂਗੀ ਤੇ ਇੱਥੇ ਰਹਿਣ ਦੇ।
ਆਹ ਕੰਨ ਨਿਗਾ ਨਿਗਾ ਵਾ, ਫੇਸ ਫੇਸ ਬਹੁਤ ਸੋਹਣਾ ਲੱਗਿਆ ਵੈੜ ਨੂੰ। ਵੇਖੋ ਵੀਰੇ। ਬਿਲਕੁਲ ਬਿਲਕੁਲ।
ਹਾਂਜੀ,
ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਦੇ ਦਈਏ ਚਾਲੀ ਦੀ।
ਚਾਲੀ ਦੀ?
ਹਾਂਜੀ,
ਇਹਦਾ ਛੱਡੀਏ ਤਿੰਨ ਵੀਰੇ,
ਤਿੰਨ ਕਾ ਤਾਂ ਪੈਂਤੀ ਦੀ ਦੇ ਦਈਏ,
ਇੱਕ ਹਜ਼ਾਰ ਹੋਰ ਚੌਂਤੀ ਹਜ਼ਾਰ ਦੀ, ਬੱਤੀ ਦੀ।
ਬੱਤੀ ਹਜ਼ਾਰ ਦੀ ਦੇ ਦਈਏ, ਬੱਤੀ ਦੀ ਦੇ ਦਈਏ। ਇਹ ਭਾਅ ਮਿਲਣੇ ਨਹੀਂ, ਤੋਕੜਾਂ ਮਿਲਦੀਆਂ ਬੱਤੀ ਤੇਤੀ ਹਜ਼ਾਰ ਨੂੰ।
ਆ ਕਿਆ ਬਾਤ ਆ, ਸਾਰਾ ਸਿਆਲ ਚੋਗੇ ਕੋਈ ਵੀਰਾ। ਵੇਖੋ ਵੀਰੇ ਰੇਟ ਵੇਖ ਲੈ ਤੁਸੀਂ,
ਹਾਂ, ਸਾਰਾ ਸਿਆਲ ਚੋਵੇ, ਨੌ ਵਢਾ ਕੇ ਦਵਾਂਗੇ, ਸਿੱਧੀ ਤੋੜ ਕੇ ਦਵਾਂਗੇ, ਬੱਤੀ ਹਜ਼ਾਰ ਦੀਆਂ ਹੋਣਾ ਵੀਰ।
ਬੱਤੀ ਹਜ਼ਾਰ ਦੀ। ਕਿਆ ਬਾਤ ਹੈ, ਸਿਰਾ ਰੇਟ ਆ।
ਹਾਂਜੀ,
ਵੇਖੋ ਵੀਰੇ ਬਹੁਤ ਚੰਗੀ ਆ ਵੀਰੇ।
ਹੈ ਤੇ ਨਹੀਂ ਸੋਹਣੀ ਫੇਰ ਫੇਸ ਪਾਸ ਵਿਖਾਲ ਕਿੱਦਾਂ ਦਾ ਵੱਛੀ ਦਾ, ਥਣ ਥੂਣ ਵੀ ਐਨ ਵਧੀਆ ਟੌਪ ਦਾ ਲੱਗਾ।
ਚਲੋ ਦਸ ਦਿਨ ਸਾਂਭ ਲੂ ਕੋਈ ਵੀਰਾ, ਦਸ ਦਿਨ ਸਾਂਭ ਕੇ ਤੇ ਫਿਰ ਠੀਕ ਹੈ ਜੀ, ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ, ਇਹ ਸੂਈ ਆ ਗਈ ਵੀਰ, ਆਹ ਬੱਚਾ ਇਹਦਾ,
ਠੀਕ ਹੈ। ਹਾਂ ਵੀਰੇ ਅਗਲੇ ਬੰਨੇ ਆ ਗਏ। ਅੱਛਾ, ਬੱਚੇ ਕੀ ਪਾਲੇ ਨੇ ਇਹਦੇ ਪਿੱਛੇ ਆ ਗਏ।
ਇਹਨੇ ਬੱਚਾ ਪਾਇਆ। ਹਾਂਜੀ, ਉਹ ਆਪਾਂ ਜਰਸੀ ਦਾ ਵਿਖਾ ਲਿਆ ਨਹੀਂ ਬੱਚਾ, ਉਹ ਜਰਸੀ ਦਾ ਬੱਚਾ।
ਠੀਕ ਹੈ ਜੀ। ਅੱਛਾ, ਉਹ ਜਰਸੀ ਦਾ। ਠੀਕ ਹੈ,
ਹਾਂਜੀ, ਇਹ ਵੀ ਸੂਈ ਆ ਕੁਲਜਿੰਦਰ ਸਿੰਘ।
ਬਿਲਕੁਲ। ਇਹ ਵੀ ਖੁੱਲੇ ਲੇਵੇ ਵਾਲੀ ਵੀਰੇ।
ਹਾਂਜੀ, ਖੁੱਲੇ ਲੇਵੇ ਦੀ ਆ, ਇਹ ਵੀ ਜਰਸੀ ਆ।
ਬਿਲਕੁਲ। ਠੀਕ ਹੈ ਜੀ। ਵੇਖੋ ਵੀਰੇ ਲੇਵਾ ਬੜਾ ਸ਼ਾਨਦਾਰ ਲੱਗਿਆ, ਐਨ ਥੱਬੇ ਦਾ ਲੇਵਾ ਲੱਗਿਆ ਇਹਨੂੰ।
ਹਾਂਜੀ, ਬੜੀਆਂ ਢਿੱਲਾਂ ਢੁੱਲਾਂ ਵੱਛੀ ਤੇ।
ਇਹ ਤੁਹਾਡੇ ਏਰੀਆ ਦੁੱਧ ਵਾਲੀ ਵਹਿੜਾਂ ਬਹੁਤ ਨਿਕਲਦੀ ਹਨਾ ਜੀ?
ਹਾਂਜੀ, ਦੁੱਧ ਵਾਲੀਆਂ ਭਾਜੀ ਇਧਰ ਸਾਡੇ ਨਾ ਇੰਨੇ ਕੁ ਏਰੀਏ ਸਾਰੇ ਮਾਲ ਦੁੱਧ ਵਾਲਾ ਹੀ ਆ।
ਦੁੱਧ ਵਾਲਾ ਪਸ਼ੂ ਨਿਕਲਦਾ ਹਨਾ, ਦੁੱਧ ਵਾਲਾ ਪਸ਼ੂ ਚੰਗਾ ਨਿਕਲਦਾ।
ਹਾਂਜੀ
ਵੇਖੋ ਵੀਰੇ ਬੜੀ ਸੋਹਣੀ ਵੈੜ ਆ। ਫੇਸ ਦੀ ਗੱਲ ਕਰੀਏ ਜਾਂ ਇਹਦੇ ਲੇਵੇ ਦੀ ਗੱਲ ਕਰੀਏ, ਵਿੱਥ ਵਿੱਥ ਤੇ ਥਣ ਆ ਗਿਆ ਨੋਕ ਵਾਲਾ।
ਹਾਂਜੀ,
ਤੇ ਵੇਖੋ ਵੀਰੇ ਪੈਪਾਂ ਪੂਪਾਂ ਇਹਦੀਆਂ ਦੁੱਧ ਵਾਲੀਆਂ, ਬਹੁਤ ਚੰਗੀ ਵੈੜ ਆ।
ਲੇਖੇ ਤੋੜੇ ਪਏ ਆ ਕਿ ਪੈਪਾਂ ਕਾਹਦੀਆਂ ਲੱਗੀਆਂ, ਇੱਕ ਦੀ ਮੋਟਰ ਲੱਗੀ ਆ ਵੱਛੀ ਨੂੰ।
ਬਿਲਕੁਲ, ਬਹੁਤ ਚੰਗੀ ਵੈੜ ਆ ਵੀਰੇ।
ਹਾਂਜੀ ਕੁਲਜਿੰਦਰ ਭਾਜੀ, ਇੱਕ ਭਾਅ ਪਾਓ ਜਿਹੜੇ ਲੈ ਲੈਣੇ ਆ, ਐਵੇਂ ਨਹੀਂ ਮਾਲ ਵੇਚਦਾ।
ਨਹੀਂ ਬਿਲਕੁਲ ਬਿਲਕੁਲ ਵੀਰੇ,
ਤੈਨੂੰ ਪਤਾ ਅੱਠ ਦਸ ਵੇਚੀ ਦੀਆਂ ਹਰ ਵੀਡੀਓ 'ਚ।
ਰੇਟ ਜਾਇਜ਼ ਤਾਂ ਹੀ ਵੀਰੇ ਵਿਕਦਾ ਪਸ਼ੂ।
ਰੇਟ ਜਾਇਜ਼ ਹੁੰਦੇ ਆ ਤੇ ਭਾਈ ਭਾਈ ਲੈ ਜਾਂਦੇ। ਮੈਨੂੰ ਬੰਦੇ ਪਹਿਲਾਂ ਕਹਿੰਦੇ ਰਹਿੰਦੇ ਵੀਡੀਓ ਪਾ ਦੋ, ਮੈਂ ਨਹੀਂ ਸਾਡੇ ਕੋਲ ਅਸੀਂ ਕਿੰਨਿਆਂ ਕੁ ਦੀ ਵੀਡੀਓ ਪਾਈਏ।
ਬਿਲਕੁਲ।
ਹਾਂਜੀ
ਤਾਂ ਬਾਕੀ ਵੀਰੇ ਹੁਣ ਕਿੱਦਾਂ ਜ਼ਿਆਦਾ ਪਸ਼ੂ ਫਿਰ ਥੋੜੀ ਹਨਾ ਤੂੜੀ ਤਾੜੀ ਜ਼ਿਆਦਾ ਪਾਉਂਦੇ ਤੁਸੀਂ ਨੀ।
ਹਾਂਜੀ ਹਾਂਜੀ, ਤੂੜੀ ਤੂੜੀ।
ਚਲੋ ਕਿਹੜਾ ਵੀਰਾ ਸਾਂਭ ਵਾਲਾ ਖੜੂਗਾ, ਦੁੱਧ ਵੀ ਚੰਗਾ ਚਵਾਈ ਜਾਣਗੀਆਂ।
ਹਾਂਜੀ, ਦੁੱਧ ਵੀ ਵਧੀਆ ਚਵਾਊਗੀ।
ਵੀਰੇ ਇਹਦਾ ਮੁੱਲ
ਮੁੱਲ ਕਰ ਲਈਏ ਕੁਲਜਿੰਦਰ ਸਿੰਘ, ਲੋਕ ਤਾਂ ਪੰਜਾਹ ਪਚਵੰਜਾ ਕਰਦੇ, ਦੇ ਦਈਏ ਪੰਤਾਲੀ ਦੀ।
ਪੰਤਾਲੀ ਦੀ।
ਹਾਂਜੀ, ਹੈ ਕੋਈ ਬੰਦਾ ਵੇਖ ਹੈ ਕੋਈ ਜੋੜ ਯਾਰ ਚਾਲੀ ਦੀ ਜਾਣ ਦੇ ਆ,
ਬਹੁਤ ਚੰਗੀ ਆ ਵੀਰੇ। ਇੱਕ ਹਜ਼ਾਰ ਛੱਡੀਏ ਚੁਤਾਲੀ ਹਜ਼ਾਰ ਦੀ, ਚਾਲੀ ਦੀ। ਵੇਖੋ ਵੀਰਿਓ ਚਾਲੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂਗੀ, ਸੋਹਣਾ ਲੇਵਾ ਲੱਗਿਆ।
ਉਹ ਚੋਂ ਵੀ ਦੋ ਘੜ ਚਾਲੀ ਦੀ ਤੇ ਤੇਰਾਂ ਕਿਲੋ ਦੁੱਧ ਮਿੰਤੀ ਵਾਲਾ, ਦੋ ਘੜ ਚਾਲੀ ਦੀ ਤੇ ਇੱਕ ਵਾਰੀ ਲੇਵਾ ਵਿਖਾਲ ਕੀ ਲੱਗਾ ਹੈ ਤੇ ਨਾ ਸੋਹਣੀ ਵੱਛੀ ਜਰਸੀ ਪਿਓਰ, ਜਿਹੜਾ ਵੀ ਆਜੂ ਇੱਥੇ ਵੇਖੂਗਾ।
ਦੋ ਘੱਟ ਚਾਲੀ ਦੀ ਨਹੀਂ ਮੰਨਣ ਯੋਗ ਹੈ ਵੀਰੇ, ਰੇਟ ਚਾਹੇ। ਹਾਂ ਹਾਂ, ਹੁਣ ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ, ਅਠੱਤੀ ਚੋਂ ਮਾਣ ਕਰਾਂਗੇ ਇੱਥੇ ਆਏ ਦਾ ਭਰਾ ਦਾ।
ਕਿਆ ਬਾਤ ਹੈ। ਵੇਖੋ ਵੀਰੇ ਆ ਜਾਇਓ ਵੀਰਿਓ, ਤੁਸੀਂ ਚੱਲ ਕੇ ਤੁਸੀਂ ਛੱਡ ਕੇ ਨਹੀਂ ਪਸ਼ੂ ਜਾਂਦੇ, ਕਿਉਂਕਿ ਕਿੰਨਾ ਵੀਰਾਂ ਨੇ ਖਰੀਦ ਕਰਨੀ ਪਸ਼ੂ ਦੀ।
ਹਾਂਜੀ, ਮੁੱਲ ਹੀ ਕੁਲਜਿੰਦਰ ਸਿੰਘ ਦੇਣ ਵਾਲੇ ਪਾਤੇ ਆ, ਦੇਣ ਵਾਲੇ ਆ।
ਇਹ ਮੁੱਲ ਜਾਇਜ਼।
ਗੱਭਣ ਆ ਗਈ ਜਰਸੀ।
ਗੱਭਣ ਆਏ।
ਹਾਂਜੀ, ਬਸ ਪੁੱਤ ਓਏ, ਜਾਨਦਾਰ ਪੂਰੀ ਵੱਡੀ ਵੱਛੀ।
ਵੇਖੋ ਵੀਰਿਓ ਵੱਡੀ ਵੈੜ ਆ ਗਈ ਗੱਭਣ, ਐ ਲਹੂ ਵਾਲੀ ਵੈੜ ਆ, ਪਲੀ ਜੁੜੀ ਬਹੁਤ ਆ ਬਈ, ਧਿਆਨ ਨਾਲ ਤਿਲਕਣਾ।
ਹਾਂਜੀ, ਬਸ ਪੁੱਤ।
ਵੀਰੇ ਕਿੰਨਾ ਟਾਈਮ ਖੜਦੀ ਵੈੜ?
ਦੇਣੇ ਨੇ ਦਸ ਲੈ ਜਾਣੇ ਕੁਲਜਿੰਦਰ ਸਿੰਘ।
ਦਿਨ ਦਸ ਲੈ ਜੂ, ਪਰ ਵੈੜ ਵੈੜ ਆ ਵੀਰੇ, ਟੌਪ ਕਲਾਸ ਆ, ਬਹੁਤ ਚੰਗੀ ਵੈੜ ਆ ਕਿ
ਹਾਂਜੀ, ਵੈੜ ਹੈ ਤਾਂ ਨਹੀਂ ਕੋਈ ਜਾਨ ਵੇਖ ਵੱਛੀ ਦੀ, ਫੜਿਆ ਪਤਾ ਲੱਗਦਾ ਵੀ ਕੋਈ ਚੀਜ਼ ਫੜੀ ਆ।
ਬਿਲਕੁਲ ਐ ਉੱਪਰੋਂ ਵੀ ਸਿੱਧੀ ਸਿੱਧੀ ਆ।
ਆ ਸਿੱਧੀ ਗਾਡਰ ਵਰਗੀ ਆ ਕਿ ਬਾਹਲੀ ਜ਼ਿਆਦੀ ਸਾਫ ਸੁਥਰੀ ਆ।
ਵੇਖੋ ਵੀਰੇ,
ਵੇਖ ਫੇਸ ਪਾਸ ਕਿੱਦਾਂ ਦਾ ਵੱਛੀ ਨੂੰ, ਪੂਰੀ ਡਾਂਗ ਵਰਗੀ ਆ ਕਿ।
ਬਹੁਤ ਚੰਗਾ ਫੇਸ ਲੱਗਿਆ ਵੀਰੇ, ਬਹੁਤ ਚੰਗੀ ਵੈੜ
ਹਾਂਜੀ, ਹੈ ਤੇ ਨਹੀਂ ਟਾਹਲੀ ਵਰਗੀ ਸਿੱਧੀ।
ਬਿਲਕੁਲ। ਤਾਂ ਵੇਖੋ ਵੀਰੇ, ਜੇ ਇਹਦੇ ਪਲ ਜੋੜ ਦੀ ਇਹਦੇ ਵੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ, ਹਜੇ ਕਿਵੇਂ ਵੀਰੇ ਨੇ ਦੱਸਿਆ ਦਿਨ ਬਾਕੀ ਆ, ਬਣੂ ਬਹੁਤ।
ਚੱਲ ਬੰਨਾ ਹੀ ਨਹੀਂ। ਹਾਂਜੀ
ਠੀਕ ਹੈ, ਚੰਗੀ ਵੈੜ ਹੈਗੀ ਵੀਰੇ। ਵੀਰੇ ਕਿਵੇਂ ਦਿਨ ਦਾ ਖੜਦੀ ਦਾ ਖੜਦੀ ਹਨਾ, ਇਹ ਇਹ ਸਾਂਭ ਛੱਡ ਕੇ ਇਹਦਾ ਮੁੱਲ ਵੀ ਜਾਇਜ਼ ਹੀ ਜਾਣ ਦਿਓ।
ਹਾਂਜੀ, ਦਸੇ ਦਿਨ ਖੜੂਗੀ, ਵੱਧ ਖੜੂਗੀ ਤੇ ਆਪਾਂ ਇਹ ਵੀ ਜਾਇਜ਼ ਹੀ ਜਾਣ ਦੇਣੀ ਆ।
ਬਿਲਕੁਲ
ਹਾਂਜੀ, ਦਸ ਕੁਲਜਿੰਦਰ ਸਿੰਘ ਕਿੰਨੇ ਦੇ ਦਈਏ?
ਤੁਸੀਂ ਦੱਸਣਾ ਵੀਰੇ
ਬਸ ਪੁੱਤ ਵੇ
ਕਿੰਨੇ ਦੀ ਵੀਰੇ ਦੇ ਦੇਣੀ ਵੈੜ?
ਦੇ ਦਈਏ ਪਚਵੰਜਾ ਦੀ,
ਕਰ ਦਿਓ ਮਾਨਤਾਨ।
ਪੰਜਾਹ ਦੀ ਦੇ ਦਈਏ,
ਦੋ ਛੱਡ ਦਈਏ ਅਠਤਾਲੀ ਦੀ ਵੀਰੇ ਹਨਾ।
ਪੰਤਾਲੀ ਦੀ।
ਠੀਕ ਹੈ ਜੀ।
ਹੁਣ ਵੀਰ ਕੋਈ ਕਸਾਈਆਂ ਨਾ ਕਰੇ, ਵੇਚਣ ਵਾਲੇ ਨੂੰ ਵੀ ਚੰਗੀ ਆ ਤੇ ਪਲੀ ਜੁਲੀ ਵਾਲਾ ਵੀ ਲੇਖਾ ਨਹੀਂ ਕੋਈ।
ਨਹੀਂ ਬਿਲਕੁਲ ਬਿਲਕੁਲ ਬਿਲਕੁਲ,
ਐਦਾਂ ਹੀ ਥਣ ਤਪਾਉਣੇ ਜਿਹੜਾ ਮਰਜ਼ੀ ਵੀ ਆ ਜੇ ਇੱਥੇ।
ਸੂਈ ਤਾਂ ਵੀਰੇ ਚੰਗੀ ਰਕਮ ਦੀ ਫਿਰ ਪੈਂਹਠ ਦੀ, ਪੈਂਹਠ ਦੀ ਆ ਗਈ ਬਿਲਕੁਲ।
ਆਹ ਸੂਈ ਤੇ ਤੁਸੀਂ ਆਪ ਸਿਆਣੇ ਸੱਠ ਪੈਂਹਠ ਹਜ਼ਾਰ ਨੂੰ ਹੱਥ ਲਾਉਣ ਵਾਲੀ ਹੈ। ਆਹ ਦੇਣਾ ਦਸਾਂ ਦੀ ਸੰਭਾਲੀ ਚੜਦੀ ਆ।
ਹਾਂ ਦੇ ਦਿਨ ਦਾ ਹਾਂ ਹਨਾ।
ਹਾਂਜੀ,
ਤਾਂ ਹੁਣ ਹਾਂ ਨਾ ਪੰਤਾਲੀ ਦੀ,
ਪੰਤਾਲੀ ਦੀ ਹਜ਼ਾਰ ਛੋੜ ਚੁਤਾਲੀ ਦੀ।
ਚੁਤਾਲੀ ਦੀ, ਫਿਰ ਵੀ ਕੋਈ ਫੋਨ ਲਾ ਲਈ ਯਾਰ।
ਫੋਨ ਲਾ ਲੈ, ਕੋਈ ਨਹੀਂ ਭਰਾ ਦਾ ਮਨ ਪੂਰਾ ਕਰਾਂਗੇ।
ਕਿਆ ਬਾਤ ਆ ਜੀ। ਵੇਖੋ ਵੀਰੇ ਇੱਥੇ ਰੇਟ ਜਮਾਂ ਹੀ ਜਾਇਜ਼ ਆ, ਇਹ ਰੇਟ ਇੱਥੇ ਜਮਾਂ ਹੀ ਜਾਇਜ਼ ਮਿਲਦੇ ਆ।
ਵੇਚਣ ਵਾਲਿਆਂ ਨੇ ਭਾਵੇਂ ਭੱਜ ਲੈਣੀ ਮੱਛੀ। ਹਾਂਜੀ,
ਇਹ ਗੱਭਣ ਆ ਗਈ ਆ ਤੇ ਜਿਹੜੀਆਂ ਸੂਈਆਂ ਨੇ ਤਾਂ ਰੇਟ ਤੁਸੀਂ ਚੈੱਕ ਕਰ ਲਿਓ ਵੀਰੇ ਦੇ, ਕੋਈ ਪੈਂਹਠ ਸੱਠ ਜਾਂ ਪਚਵੰਜਾ ਵਾਲੇ ਰੇਟ ਨਹੀਂ ਹੈਗੇ। ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਛੋਟ ਛੱਪਾ ਮਾਂ ਧਨ ਹੋ ਜਿਓ।
ਸਾਰੀਆਂ ਪੰਜਾਹ ਤੋਂ ਅੰਦਰ ਵਾਲੀਆਂ ਵਾ।
ਬਿਲਕੁਲ ਖੁੱਲੇ ਲੇਵੇ ਦੀਆਂ ਮਾਲਕਾਂ ਨੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਤੁਸੀਂ ਚੱਲ ਕੇ ਵੀ ਆਓਗੇ ਤਾਂ ਮਾਨ ਸਤਿਕਾਰ ਤੁਹਾਡਾ ਪੂਰਾ ਹੋਊਗਾ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਦੀ ਆਪਣਾ।
ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬੂਕਾਲਾ, ਨਾਮ ਕਵਲਜੀਤ ਸਿੰਘ, ਮੋਬਾਈਲ ਨੰਬਰ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਹਾਂਜੀ ਠੀਕ ਆ, ਠੀਕ,
ਹਾਂਜੀ, ਆਪਾਂ ਇਹੀ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਫਿਰ ਖੜੋ।
ਫੇਰ ਖੜੋ। ਬਿਲਕੁਲ ਵੀਰੇ ਬਿਲਕੁਲ,
ਠੀਕ ਹੈ ਜੀ, ਜਿਹੜਾ ਗਰੰਟੀ 'ਤੇ ਭੇਜਾਂਗੇ ਉਹਦੇ ਗਰੰਟੀਦਾਰ ਅਸੀਂ ਹੋਵਾਂਗੇ।
ਦਾਰ ਹੋਵਾਂਗੇ। ਬਿਲਕੁਲ ਬਿਲਕੁਲ ਵੀਰੇ ਬਿਲਕੁਲ
ਠੀਕ ਹੈ ਵੀਰ ਜੀ, ਕੋਈ ਫੋਨ ਤੇ ਮੰਗਾਉਂਦਾ, ਕੋਈ ਵੀਰ ਭੈਣ ਦੂਰ ਦਾ ਹੁੰਦਾ ਵਾ, ਉਹ ਅਗਲੇ ਨੂੰ ਜਿਹੜੀ ਗਰੰਟੀ 'ਤੇ ਦੇਵਾਂਗੇ ਉਹ ਗਰੰਟੀ ਹੋਊਗੀ ਆਪਣੀ।
ਬਿਲਕੁਲ ਬਿਲਕੁਲ ਵੀਰੇ
ਹਾਂਜੀ, ਨਾ ਮਾੜਾ ਕਰਾਵੇ ਮਹਾਰਾਜ ਤੇ ਨਾ ਕਰੀਏ ਕਿਸੇ ਨਾਲ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ, ਮਹਾਰਾਜ ਨੇ ਸੁੱਖ ਦੀ ਰੋਟੀ ਦਿੱਤੀ ਆ, ਸੁੱਖ ਦੀ ਖਾਈਏ।
ਹਾਂ ਸੋ ਬਹੁਤ ਸੋਹਣਾ ਕੰਮ ਆ ਵੀਰੇ। ਦੂਜੇ ਤੀਜੇ ਦਿਨ ਸੱਤ ਅੱਠ ਗਾਵਾਂ ਵੇਚਦੀਆਂ ਪਈਆਂ ਹਨਾ, ਵੇਚਦੀਆਂ ਪਈਆਂ ਵੇਚਦੀਆਂ ਬਿਲਕੁਲ ਬਿਲਕੁਲ
ਹਾਂਜੀ, ਸੱਤ ਅੱਠ ਤੁਹਾਨੂੰ ਆਹ ਵੇਖ ਲਓ, ਹਰ ਵੀਡੀਓ ਸੱਤ ਅੱਠ ਵੇਚ ਕੇ ਦਸ ਹਰ ਵਾਰੀ ਸੌਂਦਾ ਹੀ ਆ ਹੈਂ। ਤੇ ਪਰ ਇਹ ਆ ਵੀ ਕਿਸੇ ਨੂੰ ਕਦੀ ਝੂਠ ਨਹੀਂ ਮਾਰਿਆ, ਤਾਂ ਕਰਕੇ ਮਾਲ ਸਾਫ ਜਾਂਦਾ ਤੇ ਸਾਫ ਹੀ ਆ।
ਸਾਫ ਜਾਂਦਾ ਬਿਲਕੁਲ ਵੀਰੇ। ਹੁਣ ਰੇਟ ਨੋਰਮਲ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਮੈਂ ਨਾਰਮਲ ਰੇਟ।
ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।